ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਪ੍ਰੀਤ ਨਗਰ ਬਾਰੇ। ਪ੍ਰੀਤ ਨਗਰ ਕਿਸ ਨੇ ਵਸਾਇਆ ਸੀ ਤੇ ਕਿਉਂ ਵਸਾਇਆ ਸੀ? ਪ੍ਰੀਤ ਨਗਰ ਜੋ ਹੈ ਸਰਦਾਰ ਗੁਰਬਖਸ਼ ਸਿੰਘ ਹੋਰਾਂ ਦਾ ਵਸਾਇਆ ਸੀ। ਅੰਮ੍ਰਿਤਸਰ ਪਿੰਡ ਲੋਪੋਂ ਕੇ ਨਜ਼ਦੀਕ, ਉਹ ਲੋਪੋਂ ਕੇ ਰੋਡ ਵੀ ਵੱਜਦੀ ਹੈ, ਲੋਪੋਂ ਕੇ ਰੋਡ ਹੈ, ਉੱਥੇ ਪ੍ਰੀਤ ਨਗਰ ਸਰਦਾਰ ਗੁਰਬਖਸ਼ ਸਿੰਘ ਹੋਰਾਂ ਨੇ ਵਸਾਇਆ ਸੀ। ਪ੍ਰੀਤ ਅੱਛਾ ਪ੍ਰੀਤ ਨਗਰ ਹੁਣ ਆਪਾਂ ਗੱਲ ਕਰੀਏ ਵੀ ਪ੍ਰੀਤ ਨਗਰ ਕਿਉਂ ਵਸਾਇਆ ਸੀ। ਇਹ ਸਰਦਾਰ ਗੁਰਬਖਸ਼ ਸਿੰਘ ਹੋਰਾਂ ਦਾ ਇੱਕ ਸੁਪਨਾ ਸੀ। ਸਰਦਾਰ ਗੁਰਬਖਸ਼ ਸਿੰਘ ਹੋਰਾਂ ਦਾ ਇੱਕ ਸੁਪਨਾ ਸੀ, ਸੁਪਨਸਾਜ਼ ਦਾ, ਜਿਵੇਂ ਆਪਾਂ ਕਹਿੰਦੇ ਵੀ ਇੱਕ ਸੁਪਨਾ ਸੀ ਇੱਕ ਪਿੰਡ ਵਸਾਉਣ ਦਾ, ਜਿੱਥੇ ਅਮਰੀਕੀ ਮਤਲਬ ਜੋ ਹੈ ਅਮਰੀਕੀ ਜੀਵਨ ਢੰਗ ਦੇ ਨਾਲ ਮਤਲਬ ਜੋ ਲੋਕਾਂ ਨੂੰ ਸਹੂਲਤ ਮਿਲੇ, ਮਤਲਬ ਇਹੋ ਜਿਹਾ ਪਿੰਡ ਹੋਵੇ, ਜਿਵੇਂ ਆਪਾਂ ਕਹਿੰਦੇ ਕੋਈ ਨਗਰ ਨਗਰ ਜਾਂ ਮਤਲਬ ਪਿੰਡ ਹੈ, ਨਗਰ ਜਾਂ ਪਿੰਡ ਮਤਲਬ ਇਹ ਜਿਹਾ ਮਤਲਬ ਇਸ ਇਸ ਮਤਲਬ ਅਮਰੀਕੀ ਜੀਵਨ ਢੰਗ ਦਾ ਵਾਲਾ ਪਿੰਡ, ਮਤਲਬ ਇਹੋ ਜਿਹੀ ਉਹਨਾਂ ਦਾ ਸੁਪਨਾ ਸੀ, ਇਹੋ ਜਿਹੀ ਸੋਚ ਸੀ, ਕਿਉਂਕਿ ਅਮਰੀਕਾ 'ਚੋਂ ਪੜ੍ਹ ਕੇ ਆਏ ਸੀ ਮਿਸ਼ੀਗਨ ਯੂਨੀਵਰਸਿਟੀ ਤੋਂ। ਅਤੇ ਇਹ ਹੈ ਉੱਥੇ ਨਾਮੀ ਜੋ ਪੰਜਾਬੀ ਦੇ ਪੰਜਾਬੀ ਦੇ ਜੋ ਲੇਖਕ ਨੇ, ਨਾਮੀ ਲੇਖਕ, ਜਿਵੇਂ ਆਪਣਾ ਇੱਕ ਸੋਭਾ ਸਿੰਘ ਚਿੱਤਰਕਾਰ ਹੋ ਗਏ ਜਾਂ ਨਾਨਕ ਸਿੰਘ ਹੋ ਗਏ ਜਾਂ ਆਪਣਾ ਅਦਾਕਾਰ ਹੈ ਬਲਰਾਜ ਸਾਹਨੀ, ਜੋ ਵੀ ਹੈ ਨਾਮੀ ਮਤਲਬ ਲੇਖਕ ਸੀ ਜਾਂ ਅਦਾਕਾਰ ਸੀ, ਉੱਥੇ ਉਹ ਮਤਲਬ ਇੱਕ ਸਾਂਝਾ ਚੁੱਲ੍ਹਾ ਕ ਸਾਂਝਾ ਚੁੱਲ੍ਹਾ ਕਨਸੈਪਟ, ਮਤਲਬ ਤੁਸੀਂ ਪਹਿਲਾਂ ਦੂਰਦਰਸ਼ਨ ਦੂਰਦਰਸ਼ਨ 'ਤੇ ਤੁਸੀਂ ਦੇਖਿਆ ਹੋਣਾ, ਦੂਰਦਰਸ਼ਨ, ਪੰਜਾਬੀ ਦੂਰਦਰਸ਼ਨ 'ਤੇ ਦੂਰਦਰਸ਼ਨ 'ਤੇ ਮਤਲਬ ਸਾਂਝਾ ਚੁੱਲ੍ਹਾ ਇੱਕ ਸੀਰੀਅਲ ਆਉਂਦਾ ਸੀ ਸਾਂਝਾ ਚੁੱਲ੍ਹਾ। ਜਿਵੇਂ ਆਪਾਂ ਕਹਿੰਦੇ ਵੀ Sanjha Chulha is a common place in Punjab where women used to prepare then meals together, ਯਾਨੀ ਕਿ ਜਿੱਥੇ ਔਰਤਾਂ ਜਿਹੜੀਆਂ ਸੀਗੀਆਂ, ਮਤਲਬ ਇੱਕ ਕਾਮਨ ਪਲੇਸ ਇੱਕ ਕਾਮਨ ਪਲੇਸ ਹੈ ਸਾਂਝਾ ਚੁੱਲ੍ਹਾ, ਇੱਕ ਕਾਮਨ ਪਲੇਸ ਹੈ, ਇੱਕ ਆਮ ਜਨਤਕ ਜਗ੍ਹਾ, ਜਿਵੇਂ ਉੱਥੇ ਮਤਲਬ ਜਿਹੜੀਆਂ ਔਰਤਾਂ ਸੀਗੀਆਂ ਮਤਲਬ ਆਪਣਾ ਜੋ ਹੈ ਖਾਣਾ ਤਿਆਰ ਕਰਦੀ, ਜਿਵੇਂ ਆਪਾਂ ਕਹਿੰਦੇ ਨਾ ਵੀ ਤੰਦੂਰ, ਜਿਵੇਂ ਇੱਕ ਤੰਦੂਰ ਤੰਦੂਰ 'ਤੇ ਔਰਤਾਂ ਤੰਦੂਰ 'ਤੇ ਤੰਦੂਰ 'ਤੇ ਔਰਤਾਂ 'ਚ ਆਪਣਾ ਉਹ ਇਕੱਠੀਆਂ ਹੋ ਕੇ ਮਤਲਬ ਤੰਦੂਰੀ ਰੋਟੀ ਨਹੀਂ, ਜਾਂ ਜਿਵੇਂ ਤੰਦੂਰ ਬਣਾ ਲੈਂਦੇ ਹਾਂ, ਅਤੇ ਔਰਤਾਂ ਇਕੱਠੀਆਂ ਹੋ ਕੇ ਉਹ ਉੱਥੇ ਜੋ ਹੈ ਆਪਣਾ ਭੋਜਨ ਤਿਆਰ ਕਰਦੀਆਂ ਨੇ। ਇਸ ਤਰ੍ਹਾਂ ਹੀ ਮਤਲਬ ਸਾਂਝਾ ਚੁੱਲ੍ਹਾ ਇੱਕ ਕਾਮਨ ਪਲੇਸ, ਮਤਲਬ ਜਿੱਥੇ ਆਪਣਾ ਔਰਤਾਂ ਇਕੱਠੀਆਂ ਹੋ ਕੇ ਮਤਲਬ ਜੋ ਆਪਣਾ ਭੋਜਨ ਤਿਆਰ ਕਰਦੀਆਂ ਸੀ। ਇਹ ਯਾਨੀ ਕਿ ਪ੍ਰੀਤ ਨਗਰ ਇਹਨਾਂ ਦਾ ਜੋ ਪ੍ਰੀਤ ਨਗਰ ਹੈ ਵੀ ਖਾਸੀਅਤ, ਮਤਲਬ ਜੇ ਮੈਂ ਮੈਂ ਤਾਂ ਮੈਂ ਇਹ ਸੀ ਪੰਜਾਬੀ ਟ੍ਰਿਬਿਊਨ ਪੰਜਾਬੀ ਟ੍ਰਿਬਿਊਨ ਅਖਬਾਰ ਦੇ ਵਿੱਚ ਜੋ ਪ੍ਰੀਤ ਪ੍ਰੀਤ ਲੜੀ ਨਾਮ ਦਾ ਇੱਕ ਮਤਲਬ ਪ੍ਰੀਤ ਲੜੀ ਜੋ ਹੈ ਛਪਦਾ ਸੀਗਾ ਪੰਜਾਬੀ ਟ੍ਰਿਬਿਊਨ ਦੇ ਵਿੱਚ। ਅਤੇ ਇਹ ਪੰਜਾਬੀ ਟ੍ਰਿਬਿਊਨ ਜਾਂ ਹੋਰ ਸ਼ਾਇਦ ਹੋਰ ਕਈ ਅਖਬਾਰਾਂ ਵਿੱਚ ਛਪਦਾ, ਪਰ ਮੈਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਇਹਨਾਂ ਦਾ ਲੇਖ ਪੜ੍ਹਿਆ ਸੀ, ਉੱਥੋਂ ਫਿਰ ਮੈਨੂੰ ਮਤਲਬ ਇਹਦੇ ਬਾਰੇ ਨੌਲੇਜ ਹੋਈ। ਯਾਨੀ ਕਿ ਇਹ ਇੱਕ ਇਹੋ ਜਿਹਾ ਪਿੰਡ ਵਸਾਉਣਾ ਚਾਹੁੰਦੇ ਸੀ ਜਿੱਥੇ ਅਮਰੀਕੀ ਜੀਵਨ ਢੰਗ ਦੀਆਂ, ਮਤਲਬ ਇੱਕ ਇੱਕ ਖਾਸੀਅਤ ਗੱਲ ਇਹ ਵੀ ਸੀ ਪ੍ਰੀਤ-ਨਗਰ ਦੇ ਵਿੱਚ ਜੋ ਹੈ, ਜੋ ਆਪਣਾ ਅੰਮ੍ਰਿਤਸਰ ਕੋਲੇ ਲੋ ਉਹ ਲੋਪੋਕੇ ਰੋਡ ਹੀ ਵੱਜਦੀ ਹੈ, ਲੋਪੋਕੇ ਰੋਡ 'ਤੇ ਪ੍ਰੀਤ-ਨਗਰ। ਅਤੇ ਉਹਦੇ ਵਿੱਚ ਖਾਸੀਅਤ ਸੀ ਜਾਣੀ ਕਿ ਉੱਥੇ ਹਰ ਇੱਕ ਸਹੂਲਤ, ਯਾਨੀ ਕਿ ਇਹ ਜੋ ਬੱਚਿਆਂ ਦੀ ਪੜ੍ਹਾਈ ਹੋ ਗਈ ਜਾਂ ਸੋਸ਼ਲ ਐਕਟੀਵਿਟੀ ਹੋ ਗਈ ਜਾਂ ਡਰਮ ਆਪਣਾ ਉਹ ਡਰਾਮਾ ਵੀ ਖੇਡਦੇ ਸੀ, ਡਰਾਮੇ ਵਗੈਰਾ ਵੀ ਖੇਡਦੇ ਹੁੰਦੇ ਸੀਗੇ। ਯਾਨੀ ਕਿ ਜੋ ਵੀ ਹੈ ਆਪਣੇ ਇੱਥੇ ਨਾਮੀ ਲੇਖਕ ਨਾਨਕ ਸਿੰਘ ਹੋ ਗਏ, ਬਲਰਾਜ ਸਾਹਨੀ। ਬਲਰਾਜ ਸਾਹਨੀ ਦਾ ਤਾਂ ਤੁਸੀਂ ਪਵਿੱਤਰ ਪਾਪੀ ਜੋ ਹੈ, ਪਵਿੱਤਰ ਪਾਪੀ ਤਾਂ ਤੁਸੀਂ ਫਿਲਮ ਦੇਖੀ ਹੋਣੀ ਆ, ਉੱਨੀ ਸੌ ਉੱਨੀ ਸੌ ਸੱਤਰ 'ਚ ਆਈ ਸੀਗੀ ਪਵਿੱਤਰ ਪਾਪੀ। ਉਹ ਪਵਿੱਤਰ ਪਾਪੀ ਵੀ ਬਲਰਾਜ ਸਾਹਨੀ ਸੀਗਾ ਮੇਨ, ਮਤਲਬ ਜੋ ਹੈ ਪਵਿੱਤਰ ਪਾਪੀ ਦੇ ਵਿੱਚ, ਅਤੇ ਜੋ ਮਤਲਬ ਕਿਰਦਾਰ ਦੀ ਭੂਮਿਕਾ ਨਿਭਾਉਂਦਾ ਹੈ। ਅਤੇ ਇਹ ਹੈ, ਯਾਨੀ ਕਿ ਮੇਰਾ ਕਹਿਣ ਦਾ ਭਾਵ ਇਹ ਹੈ ਜੋ ਪ੍ਰੀਤ-ਨਗਰ ਦੇ ਵਿੱਚ ਯਾਨੀ ਕਿ ਸਾਰੀਆਂ ਸਹੂਲਤਾਂ ਸਾਰੀਆਂ ਸੀ, ਪ੍ਰੀਤ-ਨਗਰ ਵਿੱਚ ਸਹੂਲਤਾਂ ਸਾਰੀਆਂ ਸੀ, ਯਾਨੀ ਕਿ ਹਰ ਇੱਕ, ਯਾਨੀ ਕਿ ਉੱਥੇ ਖਾਣਾ ਵੀ ਖਾਣਾ ਵੀ ਆਪ ਹੀ ਤਿਆਰ ਕਰਦੇ ਸੀ ਜੋ ਵੀ ਹੈ। ਇੱਕ ਇੱਕ ਪ੍ਰੈਸ ਵੀ ਉਹਨਾਂ ਦੀ ਆਪਣੀ ਇੱਥੇ ਪ੍ਰੈਸ ਸੀ ਜੋ ਵੀ ਹੈ, ਜਿਸ ਨੂੰ ਕਿਸੇ ਕਿਸੇ ਨੂੰ ਰੁਜ਼ਗਾਰ ਦੀ ਲੋੜ ਹੈ ਉੱਥੇ ਆ ਕੇ ਰੁਜ਼ਗਾਰ ਵੀ ਬਹੁਤ ਲੋਕਾਂ ਨੇ ਕੀਤਾ ਹੈਗਾ ਜੋ ਰੁਜ਼ਗਾਰ ਕਰਦੇ ਸੀਗੇ। ਹਾਂ, ਇੱਕ ਇਹ ਜ਼ਰੂਰ ਹੈ, ਇਹ ਇੱਕ ਮਤਲਬ ਭਾਵੁਕ ਸਾਂਝ ਦੇ ਤਹਿਤ ਜੋ ਆਪਾਂ ਸਾਂਝਾ ਚੁੱਲ੍ਹਾ ਕਨ ਕੰਸੈਪਟ ਦੇ ਤਹਿਤ ਮਤਲਬ ਇਹ ਵੀ ਪ੍ਰੀਤ-ਨਗਰ ਵਸਾਇਆ ਸੀ ਇਹਨਾਂ ਨੇ। ਇੱਕ ਸੋਚ ਸੀ ਵੀ ਮੈਂ ਇਹੋ ਜਿਹਾ ਪਿੰਡ ਵਸਾਵਾਂ ਜਿੱਥੇ ਯਾਨੀ ਕਿ ਲੋਕ ਇੱਕ ਅਮ ਅਮਰੀਕੀ ਜੀਵਨ ਢੰਗ ਹੋਵੇ ਅਤੇ ਨਾਲ ਇਹ ਹੈ ਵੀ ਸਹੂਲਤਾਂ ਮਿਲਣ। ਵੀ ਇਹ ਇਹ ਉੱਨੀ ਸੌ ਬੱਤੀ ਦੀ ਗੱਲ ਹੈ, ਉੱਨੀ ਸੌ ਬੱਤੀ ਦੀਆਂ ਗੱਲਾਂ, ਆਜ਼ਾਦੀ ਤੋਂ ਪਹਿਲਾਂ ਦੀ ਗੱਲ ਹੈ, ਜਦੋਂ ਉਹਨਾਂ ਨੇ ਉੱਨੀ ਸੌ ਬੱਤੀ ਵਿੱਚ ਇਹ ਮਤਲਬ ਪ੍ਰੀਤ-ਨਗਰ ਵਸਾਇਆ ਸੀ।